ਸਾਡੇ ਸ਼ੁਭ ਕਰਮ ਦੇਖ ਕੇ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇਹ ਭੈਣ, ਇਹ ਭਾਈ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਆ, ਇਹ ਚਰਚ ਵਿੱਚ ਜਾਂਦੇ ਆ, ਹਰ ਐਤਵਾਰ ਬੰਦਗੀ ਕਰਦੇ ਆ। ਉਹਨਾਂ ਨੂੰ ਪਤਾ ਆ, ਅਸੀਂ ਬਾਹਰ ਜਾ ਕੇ, ਚਰਚ ਤੋਂ ਬਾਹਰ ਜਾ ਕੇ ਅਸੀਂ ਉਹਨਾਂ ਵਰਗੇ ਕੰਮ ਨਾ ਕਰੀਏ। ਹਾਲੇਲੂਇਆ। ਅਸੀਂ ਆਪਣੇ ਆਪ ਨੂੰ ਇੱਕ ਦੱਸੀਏ ਕਿ ਅਸੀਂ ਪਰਮੇਸ਼ਵਰ ਦੀ ਖਾਸ ਪਰਜਾ ਹਾਂ। ਉਹ ਲੋਕ ਜਦੋਂ ਪਰਮੇਸ਼ਵਰ ਦੀ ਉਹਨਾਂ ਉੱਤੇ ਦਇਆ ਹੋਵੇ, ਉਹ ਸਾਡੇ ਜੀਵਨ ਨੂੰ ਜਦੋਂ ਦੇਖੀ ਜਾਣ, ਦੇਖੀ ਜਾਣ ਚੱਲਦਿਆਂ ਨੂੰ, ਜਦੋਂ ਪਰਮੇਸ਼ਵਰ ਦੀ ਉਹਦੇ ਉੱਤੇ ਦ੍ਰਿਸ਼ਟੀ ਹੋਵੇ, ਉਹ ਲੋਕ ਜਦੋਂ ਪਰਮੇਸ਼ਵਰ ਨੂੰ ਜਾਣਨ ਤੇ ਉਹ ਵੀ ਪਰਮੇਸ਼ਵਰ ਦੀ ਮਹਿਮਾ ਕਰਨ। ਹਾਲੇਲੂਇਆ। ਪ੍ਰਭੂ ਜੀ ਨੇ ਐਗਜ਼ਾਮਪਲ ਦਿੱਤੀ ਹੈ, ਕਹਿੰਦੇ ਤੁਸੀਂ ਧਰਤੀ ਦੇ ਲੂਣ ਹੋ। ਤੇ ਲੂਣ ਨੂੰ ਦਾਲ ਸਬਜ਼ੀ ਵਿੱਚ ਪਾਇਆ ਜਾਂਦਾ ਉਹਦਾ ਟੇਸਟ ਬਣਾਉਣ ਲਈ। ਹਾਲੇਲੂਇਆ। ਅਗਰ ਦਾਲ ਵਿੱਚ ਲੂਣ ਘੱਟ ਆ ਤੇ ਆਪਾਂ ਇੱਕਦਮ ਕਹਿੰਦੇ ਹਾਂ ਨਮਕ ਲਿਆਉਂਦੇ। ਹਾਲੇਲੂਇਆ। ਅਗਰ ਨਮਕ ਜ਼ਿਆਦਾ ਪੈ ਜਾਵੇ, ਕੀ ਕਹੀਦਾ? ਨਮਕ ਜ਼ਿਆਦਾ ਪੈ ਗਿਆ। ਮਤਲਬ ਕਿ ਜੇ ਉਹਦੇ ਵਿੱਚ ਇਹ ਨਹੀਂ ਕਹਿੰਦਾ ਕਿ ਮਿਰਚ ਘੱਟ ਵਾ, ਮਿਰਚ ਜ਼ਿਆਦਾ ਜਾਂ ਕੁਝ ਹੋਰ ਚੀਜ਼ਾਂ ਘੱਟ ਵਾ, ਹਲਦੀ ਘੱਟ ਆ ਜਾਂ ਕੁਛ ਵਾ। ਨਮਕ ਦੀ ਗੱਲ ਕੀਤੀ ਗਈ ਹੈ ਇੱਥੇ। ਨਮਕ ਜਿਹੜਾ ਟੇਸਟ ਬਣਾਉਂਦਾ ਆ, ਤੇ ਨਮਕ ਹੀ ਅਚਾਰ ਵਿੱਚ ਪਾਇਆ ਜਾਂਦਾ ਆ ਤਾਂ ਜੋ ਅਚਾਰ ਖਰਾਬ ਨਾ ਹੋਵੇ। ਇਸ ਕਰਕੇ ਤੁਸੀਂ ਕੀ ਆ? ਤੁਸੀਂ ਲੂਣ ਆ, ਤੁਸੀਂ ਨਮਕ ਆ। ਤੁਹਾਡਾ ਆਪਣਾ ਟੇਸਟ ਹੋਣਾ ਚਾਹੀਦਾ ਹੈ ਇਸ ਸਮਾਜ ਦੇ ਵਿੱਚ। ਤੁਹਾਡਾ ਆਪਣਾ ਟੇਸਟ ਹੋਣਾ ਚਾਹੀਦਾ ਹੈ ਲੋਕਾਂ ਦੇ ਵਿੱਚ। ਉਹ ਲੋਕ ਤੁਹਾਨੂੰ ਜਾਣਨ ਕਿ ਤੁਸੀਂ ਪਰਮੇਸ਼ਵਰ ਦੇ ਧੀਆਂ ਤੇ ਪੁੱਤਰ ਹੋ। ਜਿਹਦੇ ਜੀਵਨ ਵਿੱਚ ਪਰਮੇਸ਼ਵਰ ਨੇ ਚਮਤਕਾਰ ਕਰ ਦਿੱਤੇ, ਗਵਾਹੀਆਂ ਬਣਾ ਦਿੱਤੀਆਂ, ਉਹ ਭਾਈ, ਉਹ ਭੈਣ ਕਦੀ ਵੀ ਰਹਿ ਨਹੀਂ ਸਕਦਾ ਬਿਨਾਂ ਬੋਲਿਆ। ਉਹਨੂੰ ਬਾਹਰ ਲੋਕਾਂ ਵਿੱਚ ਜਦੋਂ ਉਹਨੂੰ ਮੌਕਾ ਮਿਲਦਾ ਆ, ਉਹਨੂੰ ਵਚਨ ਦੱਸਣਾ ਹੀ ਦੱਸਣਾ ਆ, ਉਹਨੂੰ ਗਵਾਹੀਆਂ ਦੇਣੀਆਂ ਹੀ ਦੇਣੀਆਂ ਆ। ਉਹ ਰੋਕ ਨਹੀਂ ਸਕਦਾ, ਉਹ ਟਲ ਨਹੀਂ ਸਕਦਾ। ਤੁਹਾਡਾ ਚਾਨਣਾ ਮਨੁੱਖਾਂ ਦੇ ਸਾਹਮਣੇ ਚਮਕੇ। ਚਾਨਣਾ ਕੀ? ਪਰਮੇਸ਼ਵਰ ਦੇ ਵਚਨਾਂ ਦੇ ਵਿੱਚ ਅਸੀਂ ਚੱਲਦੇ ਹੋਈਏ। ਹਾਲੇਲੂਇਆ। ਲੋਕਾਂ ਨੂੰ ਪਤਾ ਲੱਗੇ ਕਿ ਵਾਕਈ ਇਹ ਸੱਚਾ ਭਗਤ ਆ ਪਰਮੇਸ਼ਵਰ ਦਾ। ਲੋਕਾਂ ਨੂੰ ਪਤਾ ਲੱਗੇ ਵਾਕਈ ਸੱਚੇ ਲੋਕ ਹੈ, ਇਹਨਾਂ ਨੇ ਸੱਚਮੁੱਚ ਪਰਮੇਸ਼ਵਰ ਨੂੰ ਜਾਣ ਲਿਆ ਹੈ। ਇਹਨਾਂ ਨੇ ਜਿਹੜਾ ਪੁਰਾਣਾ ਜੀਵਨ ਸੀ ਬੜਾ ਖਰਾਬ ਸੀ, ਪਰ ਹੁਣ ਇਹ ਲੋਕ ਵਾਕਈ ਪਰਮੇਸ਼ਵਰ ਨੂੰ ਮੰਨਣਾ ਹੀ ਸ਼ੁਰੂ ਕਰ ਦਿੱਤਾ ਹੈ। ਸੋ ਇਸ ਵਚਨ ਦੇ ਉੱਤੇ ਆਪ ਸਭ ਨੇ ਧਿਆਨ ਕਰਨਾ ਹੈ। ਹਾਲੇਲੂਇਆ। ਔਰ ਮੇਰਾ ਬਲੀਵ ਆ ਕਿ ਇਸ ਵਚਨ ਨੇ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਦਿੱਤੀ ਹੈ, ਬਹੁਤ ਸਾਰੀ ਬਰਕਤ ਦਿੱਤੀ ਹੈ। ਪਰਮੇਸ਼ਵਰ ਦੀ ਤਾਰੀਫ ਕਰਾਂਗੇ ਤਾੜੀਆਂ ਨਾਲ।